ਵਿਚ ਚੜੋ ਪੰਜ ਪਿਛੇ ਟੋਟੋ ਹੋੜੀ ਇੱਕ ਮਿੰਟ ਸਰਕਿੰਟ ਮਾਰੀ ਨਾਉ ਕੀ ਮਾਮਲਾ ਆਇਆ ਜੀ ਪਤਾ ਨਹੀਂ ਭਈ ਡਾਕਟਰ ਇਕਮਜੀਤ ਸਿੰਘ ਤੇ ਉਹ ਲੋਕ ਸੁਣੋ ਬਿਟਾਲਾ ਐਮਰਜੈਂਸੀ ਸਾਡੇ ਕੋਲ ਨਾ ਚਾਰ ਕੇਸ ਆਏ ਸੀਗੇ ਅੱਜ ਗਨ ਸ਼ਾਟ ਅਲੈਜਡ ਗਨ ਸ਼ਾਟ ਦੀ ਹਿਸਟਰੀ ਜੀ ਨਾ ਇੱਕ ਅੰਗਰੇਜ਼ ਸਿੰਘ ਆਇਆ ਸਾਡੇ ਕੋਲ ਪਿਤਾ ਨਾਮ ਬੁੰਡਾ ਸਿੰਘ ਤੇ ਪਿੰਡ ਵਿਠਵਾ ਤੋਂ ਇੱਕ ਹੈ ਸੁਰਿੰਦਰ ਸਿੰਘ ਪੁੱਤਰ ਸੁਰਤਾ ਸਿੰਘ ਪਿੰਡ ਵਿਠਵਾ ਤੋਂ ਇਹ ਦੋਨੋਂ ਦੀ ਹਾਲਤ ਕਾਫੀ ਗੰਭੀਰ ਸੀਗੀ ਇਹਨਾਂ ਨੂੰ ਆਪਾਂ ਰੈਫਰ ਕੀਤਾ ਗੁਰਨਾਨਕ ਹੋਜੜਾ ਦਾ ਮਸਰ ਉਸ ਤੋਂ ਬਾਅਦ ਸਾਡੇ ਕੋਲ ਕੇਸ ਆਇਆ ਇੱਕ ਬਲਜੀਤ ਸਿੰਘ ਪੁੱਤਰ ਗੂਤਾ ਸਿੰਘ ਪਿੰਡ ਵਿਠਵਾ ਤੇ ਸ਼ਮਸ਼ੀਰ ਸਿੰਘ ਪੁੱਤਰ ਨਰਿੰਦਰ ਸਿੰਘ ਪਿੰਡ ਵਿਠਵਾ ਇਹ ਸਾਡੇ ਕੋਲ ਬਰੌਡਡ ਆਏ ਨੇ ਇਹਨਾਂ ਦੀ ਆਪਾਂ ਬੋਡੀ ਸ਼ਿਫਟ ਕਰਵਾਈ ਹੈ ਪੋਸਮੋਰਟਮ ਦੀ ਤੇ ਬਾਕੀ ਇਹਦੀ ਕਾਰਵਾਈ ਉਸ ਤੋਂ ਬਾਅਦ ਕੋ ਪ੍ਰੋਪਰ ਕਾਰਵਾਈ ਤੋਂ ਬਾਅਦ ਕੋ ਮਿਲੇਗੀ ਜਿਵੇਂ ਦੇਖਿਆ ਵੀ ਜਦੋਂ ਸਿੰਘ ਨੇ ਗ੍ਰਾਮਣ ਦੀ ਤਾਂ ਇਹ ਮਗਰ ਸੀ ਨਾ ਅੰਕਹੀ ਨਜ਼ਰ ਵਿੱਚ ਗਨ ਸ਼ਾਟ ਲੱਗਦਾ ਹੈ ਬਾਕੀ ਫੋਰਨ ਬੋਡੀ ਹੈ ਇਹ ਜਦੋਂ ਪ੍ਰੋਪਰ ਰਿਪੋਰਟ ਹੁੰਦੀ ਹੈ ਜਦੋਂ ਪ੍ਰੋਪਰ ਤਿਆਰ ਹੋ ਗਈ ਉਦੋਂ ਕਨਫਰਮ ਹੋਏਗਾ ਨਾਲ ਬਾਕੀ ਵੀ ਹਿਸਟਰੀ ਹੈਗੀ ਹੈ ਲੜਾਈ ਝਗੜੇ ਦੀ